ਇੱਥੇ ਇਹ ਇਹ ਆਹ ਗੰਢਾ ਚੁੱਕ ਕੇ ਨੂੰ ਇੱਥੇ ਲਾ, ਇਹ ਇੱਥੇ ਲੱਗਣ ਵਾਲਾ ਹੀ। ਹਾਂ,
ਨਵੇਂ ਕਾਸ਼ਤਕਾਰ ਆਏ ਆ।
ਇੱਥੇ ਲਾ।
ਲੋ ਵੀ ਆਪਾਂ ਨਾ ਅੱਜ, ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਆਜੋ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਕੰਮ ਕਰੀਏ। ਲੋ ਵੀ ਆਪਾਂ ਨਾ ਅੱਜ ਗੰਢਿਆਂ ਲਾਉਣ ਵਾਸਤੇ ਜਿਹੜਾ ਥਾਂ ਜਿਹੜਾ ਉਹ ਬਣਾਉਣਾ ਵਾ, ਤੇ ਕਹੀਆਂ ਨੂੰ ਥੋੜਾ ਚੰਡ ਲਈਏ, ਰੇਤੀ ਲਾ ਲਈਏ, ਤਿੱਖੀਆਂ ਕਰਾਂਗੇ ਤੇ ਫੇਰ ਹੀ ਵਧੀਆ ਤਰੀਕੇ ਨਾਲ ਇਹ ਗੁੱਡਣਗੀਆਂ ਥਾਂ ਨੂੰ।
ਇਹਨੂੰ ਪੁੱਛੋ ਗਨ ਸਲਗਮ ਬਣਨੇ ਸਲਗਮ ਅੱਜ।
ਸਲਗਮ ਬਣ ਲੱਗੇ ਆ।
ਸਲਗਮ।
ਹਾਂ, ਅੱਜ ਬੜੇ ਸੀ।
ਕੱਲ ਮੇਰਾ ਸਕੂਲ ਆ।
ਹੈਂ,
ਕੱਲ ਮੇਰਾ ਸਕੂਲ ਆ।
ਕੱਲ ਲਿਆ, ਕੱਲ ਲਿਆ।
ਕੱਲ ਮੇਰਾ ਕੂਲ ਆ।
ਹਾਂ।
ਕੀ ਆ ਤੇਰਾ ਕੱਲ? ਤੇ ਅੱਜ ਆਪਾਂ ਤੁਹਾਨੂੰ ਫਾਰਮਿੰਗ ਦੀ ਜਿਹੜੀ ਲਾਈਫ ਦਿਖਾਉਨੇ ਆ, ਤੇ ਕਹੀ ਦੇ ਨਾਲ ਥਾਂ ਨੂੰ ਗੋਡਦੇ ਆ ਤੇ ਵੇਖਦੇ ਆ ਕਿੰਨੇ ਕੁ ਟਾਈਮ 'ਚ ਆਹ ਜਿਹੜੇ ਕੱਪੜੇ ਆ ਲੱਥਦੇ ਆ, ਕਿਉਂਕਿ ਗਰਮੀ ਹੋਣ ਦੇ ਨਾਲ ਜਿਵੇਂ ਜਿਵੇਂ ਆਪਾਂ ਨੂੰ ਗਰਮੀ ਲੱਗੂਗੀ ਤਿਵੇਂ ਤਿਵੇਂ ਇਹ ਕੱਪੜੇ ਲੱਥ ਜਾਂਦੇ, ਕਿਉਂਕਿ ਜਿਹੜੀ ਠੰਡ ਆ ਨਾ ਉਹ ਬਸ ਵਿਹਲਿਆਂ ਦੀ ਆ, ਕੰਮ ਕਰਨ ਵਾਲਿਆਂ ਵਾਸਤੇ ਕੋਈ ਠੰਡ ਨਹੀਂ ਹੈਗੀ। ਆਹ ਜਿਹੜਾ ਸਾਰਾ ਥਾਂ ਵਾ ਪਿੱਛੇ ਦੇਖਣ ਡਿਆ ਜੇ ਨਾ, ਤੇ ਇਹ ਆਪਾਂ ਸਾਰਾ ਗੋਡ ਦੇਣਾ ਵਾ।
ਦਾਦੀ, ਇੱਧਰ ਨਾ ਆਇਓ।
ਨਹੀਂ, ਘੱਟੋ ਘੱਟ ਦੋ ਕਿਲੋ ਤੇ ਲਿਆਵਾਂਗੇ ਜੀ, ਦੋ ਕਿਲੋ ਲਿਆ ਕੇ ਫਿਰ ਲਾਵਾਂਗੇ, ਠੀਕ ਆ।
ਆ ਡਿੱਗਿਆ ਵਾ।
ਆਲੂ ਵੀ ਪੁੱਟਤੇ ਜਾਂਦੇ ਕਿਸੇ ਨੇ।
ਆਲੂ ਕਿੰਨੇ ਪੁੱਟਤੇ ਆ?
ਕੀ ਪਤਾ ਆਲੂਆਂ ਦੇ ਬੂਟੇ ਸੀ ਇੱਥੇ ਆਵੇ ਹੈਗੇ ਆ।
ਇੱਥੇ ਖੜੀ ਹੋ ਜਾ। ਆ ਛੋਲੇ ਜੇ ਰਹਿਣ ਦੀ, ਛੋਲਿਆਂ ਦਾ ਕੋਈ ਇੱਕ ਅੱਧਾ ਬੂਟਾ ਤੇ ਉਹ ਰਹਿਣ ਦਿੰਨੇ ਆ। ਇਹਦੇ ਆਪਾਂ ਸਾਗ ਸੂਗ ਚ ਪਾਉਣ ਵਾਸਤੇ ਬਣਾਉਣੇ ਆ।
ਆਹ ਬੂਟੇ ਵੀ ਅੱਧੇ ਵੱਢ ਲਈ।
ਨਖੱਤੀ ਆਹ ਬੰਦ ਕਰਨਾ। ਆਪੇ ਉਹਨੇ ਵੇਖ ਰਗੜ ਕੇ ਵੱਢਣ ਡਿਆ। ਆ ਬਸ ਲਿਆ ਗੰਢਾ ਵੇਖ ਵੱਢਿਆ ਗਿਆ ਇੱਕ ਅੱਧਾ।
ਬਾਕੀ ਜਿੱਥੇ ਬੈਠੇ ਰਹੋ ਤੇ ਬੈਠੇ ਰਹੋ। ਹੁਣ ਬੰਦਾ ਵੇਖਿਆ ਕੋਈ ਲੱਭਾ ਕੋਈ? ਇਹਨੇ ਆਵਾਜ਼ ਦਿੱਤੀ ਕੋਈ
ਉਹ ਨਿੰਦਰ ਨੂੰ ਭਾਵੇਂ ਆਉਂਦਾ, ਮੈਂ ਨਿੰਦਰ
ਬੋਲ। ਹਾਂਜੀ ਸੁਣਾ ਦੋ। ਹੈਂ, ਡਰਾ ਦੇਣਾ ਹੁੰਦਾ ਤੂੰ? ਅੱਛਾ, ਕਰਨ ਨੂੰ ਨਾ, ਤੇਰਾ ਵੱਡਾ ਵੀਰਾ ਵਾ ਉਹ, ਵੀਰਿਆਂ ਨੂੰ ਥੋੜੀ ਡਰਾਈਦਾ। ਠੀਕ ਆ।
ਡੈਡੀ, ਆ ਕੀ ਗੰਢ ਪਿਆ ਹੋਇਆ ਵੇ? ਆ
ਕਿਹੜੀਆਂ?
ਡਾਲੀ।
ਹਲਦੀ ਪੁੱਤ
ਹਲਦੀ ਤੇ ਲਾਈ ਦੀ ਆ, ਲਾਈ ਦੀ।
ਕਿੱਥੇ ਗਈ ਦੂਜੀ? ਲਈ ਆਇਓ ਕਈ ਆਉਂਦੇ ਏਦਾਂ ਵੀ ਆਪਾਂ ਥਾਂ ਪਹਿਲਾਂ ਪੱਧਰਾ ਕਰ ਲਈਏ ਪਹਿਲਾਂ, ਫਿਰ ਉੱਤੇ ਰੂੜੀ ਪਾਵਾਂਗੇ। ਕਰਦੇ
ਬਾਬਾ ਕਿੱਦਾਂ ਚੁਗਰਾ ਕਿੱਥੇ
ਜਿਹੜਾ ਵਾ
ਅਪਾਰ
ਪਾਰਕ ਨਹੀਂ ਬਣਾਉਣੀ, ਇੱਥੇ ਗੰਢੇ ਲਾਉਣੇ ਆਪਾਂ। ਹਾਂਜੀ,
ਆਪਾਂ ਤੇ ਬੱਚੇ।
ਹੁਣ ਜਿਹੜਾ ਥਾਂ ਵਾ ਇਦਾਂ ਪੂਰਾ ਪੱਧਰਾ ਹੋ ਗਿਆ ਨਾ, ਤੇ ਇਹਨੂੰ ਗੋਡਣਾ ਹੈਗਾ ਜੇ, ਪਰ ਪਹਿਲਾਂ ਤੇ ਆਪਾਂ ਗੋਬਰ ਗੈਸ ਦੀ ਰੂੜੀ ਪਾਉਣੀ ਹੈ। ਠੀਕ ਆ, ਗੋਬਰ ਗੈਸ ਦੀ ਰੂੜੀ ਪਾਵਾਂਗੇ ਤਾਂ ਗਰੋਥ ਵਧੀਆ ਹੋਊਗੀ। ਫਿਰ ਇਹ ਥੱਲੇ ਬਣੇ ਬਾਅਦ ਚ ਸਾਰੇ ਜਿਹੜੇ ਤੱਤ ਆ ਉਹ ਸਬਜ਼ੀ ਨੂੰ ਮਿਲਦੇ ਰਹਿੰਦੇ ਆ। ਆਹ ਜਿਹੜੇ ਟੋਏ ਟਾਏ ਜਿਹੜੇ ਉਹ ਸਾਰੇ ਪੂਰ ਤੇ। ਤੇ ਆ ਆ ਗਈ ਆਪਣੇ ਕੋਲ ਗੋਬਰ ਗੈਸ ਦੀ ਰੂੜੀ, ਤੇ ਗੋਬਰ ਗੈਸ ਦੀ ਰੂੜੀ ਹੁਣ ਆਪਾਂ ਇੱਥੇ ਖਿਲਾਰ ਦੇਣੀ ਸਾਰੀ।
ਇਹ ਆ ਗੋਬਰ ਗੈਸ ਦੀ ਰੂੜੀ, ਸਾਰੇ ਬੰਨੇ ਖਿਲਾਰ ਕੇ ਤੇ ਹੁਣ ਆਪਾਂ ਇਹਨੂੰ ਗੋਡਣਾ ਸਟਾਰਟ ਕਰਨਾ। ਹਜੇ ਹੋਰ ਵੀ ਥਾਂ ਵਾ, ਥੋੜਾ ਇੰਨਾ ਕੀ ਥਾਂ ਜੇ, ਇੰਨੇ ਥਾਂ ਦੇ ਵਿੱਚ ਆਪਣਾ ਕਿਲੋ ਤੇ ਨਹੀਂ ਲੱਗਣੇ, ਥੋੜੇ ਲੱਗਣੇ ਹੈਂ,
ਉਹ ਲੱਗਦੇ ਆ।
ਕਿਲੋ ਨੂੰ ਘੱਟ ਹੀ ਲੱਗੂ ਇੰਨੇ ਥਾਂ। ਤੂੰ ਪੁੱਤ ਪਿੱਛੇ ਹੋ ਜਾ ਥੋੜੀ ਜਿਹੀ, ਐਵੇਂ ਕਹੀ ਨਾ ਵੱਜੇ। ਹੈਂ ਪਿੱਛੇ ਕਿਹਨੂੰ?
ਕਰਨਾ ਨਾ
ਇਹ ਡੈਡੀ ਨੇ ਸੁਪਨਾ ਆਇਆ ਰਾਤੀ, ਤੂੰ ਕੁੜ ਤੋਂ ਡੇਪੀ ਤਾਂ ਡੈਡੀ ਕਹਿੰਦੇ ਤੂੰ ਪਾਸੇ ਰਹੀਂ, ਐਵੇਂ ਸੱਟ ਸੁੱਟ ਲੱਗ ਜੂ, ਸੁਪਨਾ ਆਇਆ ਸੀ ਮੈਨੂੰ।
ਮੈਂ ਮੈਂ ਜਦੋਂ ਐਰੋਪਲੇਨ 'ਚ ਘੁੰਮਣ ਲਿਆ।
ਹੁਣ ਵੀ ਸਾਰਾ ਇਦਾਂ ਥਾਂ ਪੱਧਰਾ ਹੋ ਗਿਆ ਨਾ ਮੰਮੀ, ਦੇਖਦਾ ਪੱਧਰਾ ਵਾ, ਠੀਕ ਆ? ਹਾਂ ਸਾਰਾ ਪੱਧਰਾ ਜੀ, ਢੀਮ ਢੂਮ ਇੱਕ ਅੱਧੀ
ਆਹ ਉਰਲੀ ਵੱਟ ਤੇ ਮਿੱਟੀ ਪਾ ਦੋ, ਇੱਥੇ ਗੰਢੇ ਲੱਗ ਜਾਣਗੇ।
ਇਹਦੇ ਤੇ ਇੱਥੇ ਇਹਦੇ ਨਾਲ ਹੀ ਗੋਡਾਂਗੇ ਨਾ ਜਦੋਂ ਆ ਮੇਥੇ 'ਚ ਪੁੱਟਾਂਗੇ। ਹੁਣ ਆ ਪੂਰੀ ਤਰ੍ਹਾਂ ਜਿਹੜੀ
ਇੰਨਾ ਯਾਰ ਲਾ ਲਓ, ਆਹ ਗੋਭੀ ਵਾਲਾ ਥਾਂ ਵੀ ਲਾ ਲਓ। ਟਰੈਕਟਰ ਉਹ ਬਣਾ ਲਿਆ ਤਾਂ ਖਾਣ ਲੈ ਆ ਭੱਜ ਕੇ ਜਾ।
ਨਹੀਂ ਨਹੀਂ ਉਹ ਇਕੱਠੇ ਬਣਾਵਾਂਗੇ, ਕਣ ਮੈਂ ਲੈ ਆਉਣਾ ਕਿਉਂਕਿ ਮੀਂਹ ਮੂੰਹ ਦਾ ਰੰਗ ਆ, ਲੈ ਮੈਂ ਆਉਣਾ ਸਭ ਸਾਰਾ।
ਖਾਣ ਲੈ ਆ, ਉਹ ਬਣਾ ਲਿਆ ਨਾ।
ਓਨਾ ਚਿਰ ਬਾਕੀ ਕੰਮ ਕਰ ਲੈ, ਬਣਾਵਾਂਗੇ ਇਕੱਠੇ ਹੀ, ਕਿਉਂਕਿ ਜੇ ਮੀਂਹ ਆ ਗਿਆ ਸਾਰਾ ਖਰਾਬ ਹੋ ਜਾਣਾ। ਆਹ ਵਾਲਾ
ਨਾ ਰਹਿਣ ਦੋ, ਆ ਤੁਹਾਡੇ ਮਗਰੋਂ ਵੀ ਨੀਵਾਂ ਜੇ। ਐ ਨੂੰ ਕਰੋ ਮਿੱਟੀ ਇਸ ਪਾਰ ਨੂੰ। ਪੈਰਾਂ ਵਾਲਾ ਤਾਂ ਨੀਵਾਂ ਆ ਵੀ ਨੀਵਾਂ ਤੇ ਨੁੱਕਰ ਵੀ ਨੀਵੀਂ ਜੇ। ਇਧਰੋਂ ਪਤਾ ਲੱਗਦਾ ਨਾ।
ਆਹ ਉੱਚਾ ਨਾ ਇੱਥੋਂ
ਉਹ ਢਿੱਡ ਜਿਹਾ ਉੱਚਾ ਵਿਚਕਾਰੋਂ ਬੰਨੇ ਜਿੱਥੇ ਡੈਡੀ ਦਾ ਡਿਆ।
ਉਹ ਵੈਸੇ ਤੇ ਮੰਮੀ ਹੋ ਜਾਣਾ ਉਹ।
ਹਾਂ ਸਹੀ ਹੈ ਤੇਰੇ ਵਾਲਾ। ਤੇਰੇ ਵਾਲਾ ਸਹੀ ਹੈ।
ਕਣੀਆਂ ਜੀਆਂ ਦੇ ਰੰਗ ਆ ਥੋੜ੍ਹੇ ਥੋੜ੍ਹੇ। ਹਾਂ, ਬਿਲਕੁਲ ਪੱਧਰਾ ਹੋ ਗਿਆ। ਜਿਹੜੇ ਸਾਹਮਣੇ ਗੰਢੇ ਲੱਗੇ ਆ ਨਾ, ਉਹ ਵੱਟਾਂ ਤੇ ਲੱਗੇ ਆ, ਪਰ ਆਹ ਜਿਹੜੇ ਉਹ ਬੈਠਵੇਂ ਲਾਉਣੇ ਆਪਾਂ, ਤੇ ਉਹ ਜ਼ਿਆਦਾ ਮੋਟੇ ਹੁੰਦੇ, ਉਹ ਆਪਾਂ ਵੱਟਾਂ ਤੇ ਲਾਉਣੇ, ਥੋੜ੍ਹੇ ਵਿਰਲੇ ਹੁੰਦੇ ਆ। ਇਹ ਥੋੜ੍ਹੇ ਥੋੜ੍ਹੇ ਸੰਘਣੇ ਲਾਉਣੇ ਉਹਦੇ ਨਾਲ। ਡਬਲ ਗੋਡੀ, ਦੋਹਰੀ ਗੋਡੀ ਦੇ ਕੇ ਤੇ ਥਾਂ ਨੂੰ ਪੱਧਰਾ ਕਰਤਾ ਵਾ। ਢੀਮਾਂ ਢੂਮਾਂ ਜਿਹੜੀਆਂ ਭੰਨਤੀਆਂ ਸਾਰੀਆਂ। ਤਕਰੀਬਨ ਧੁੱਪ ਲੱਗੀ ਹੁੰਦੀ, ਫਿਰ ਧੁੱਪ ਵੀ ਲਵਾਉਂਦੇ, ਪਰ ਹੁਣ ਧੁੱਪ ਲੱਗਣ ਦੇ ਚਾਂਸਸ ਘੱਟ ਆ, ਇਸ ਕਰਕੇ ਥੋੜ੍ਹਾ ਬਹੁਤਾ ਆਪਾਂ ਜਿਹੜਾ ਕਿਲੋ ਡੇਢ ਕਿਲੋ ਕਣ ਜਿਹੜਾ ਉਹ ਲਿਆ ਕੇ ਲਾ ਦੇਣਾ। ਇੱਥੇ ਵੀ ਲਾਉਣੇ ਆ ਤੇ ਪਰ ਉਧਰਲਾ ਥਾਂ ਤੇ ਗਿੱਲਾ ਵਾ ਗੋਭੀ ਵਾਲਾ, ਜਾਂ ਤਾਂ ਇੰਨਾ ਇੰਨਾ ਬਣ ਜੂਗਾ ਇੱਥੇ ਬਣਾ ਕੇ ਫਿਰ ਗੰਢੇ ਲੱਗਣਗੇ, ਜਾਂ ਇੱਕ ਹੋਰ ਹੈਗਾ ਆ ਬੱਤਰ ਹੈਗਾ ਵਾ, ਇੱਥੇ ਵੇਖ ਲੈਣੇ ਫਿਰ ਆਹ ਬਣਾ ਲਈਏ। ਸਾਹਮਣੇ ਪਿੱਛੇ ਵਾਲਾ ਜਿਹੜਾ ਥਾਂ ਉਹ ਬਣ ਕੇ ਤਿਆਰ ਆ, ਤੇ ਹੁਣ ਆਹ ਜਿਹੜਾ ਥਾਂ ਨੀਚੇ ਦਿਖਦਾ ਪਿਆ ਨਾ ਤੁਹਾਨੂੰ, ਇਹ ਬਣਾਵਾਂਗੇ ਆਪਾਂ। ਇੱਥੇ ਪਹਿਲਾਂ ਗੋਭੀ ਹੁੰਦੀ ਸੀ, ਗੋਭੀ ਨੂੰ ਪੁੱਟਤਾ, ਵੱਢ ਲਈ ਗੋਭੀ ਸਾਰੀ, ਤੇ ਹੁਣ ਇੱਥੇ ਗੰਢੇ ਲਾਉਣ ਵਾਸਤੇ ਥੋੜ੍ਹਾ ਥਾਂ, ਕਿਉਂਕਿ ਆਪਾਂ ਦੋ ਤਿੰਨ ਕਿਲੋ ਗੰਢੇ ਲਾਉਣੇ ਜਿਹੜੇ ਲਾਲ ਗੰਢੇ ਹੁੰਦੇ ਆ। ਸਾਰਿਆਂ ਵਾਸਤੇ ਕੋਈ ਨਾ ਕੋਈ ਗਿਫਟ ਆ। ਆ ਗੁਰਨੀਤ ਵਾਸਤੇ ਗਿਫਟ ਆ। ਲੈ ਗੁਰਨੀਤ, ਆ ਲੈ ਬਈ, ਦਾ ਆ ਦਾਦੀ ਆਪਣੀ ਨੂੰ ਫੜਾ ਦੇ ਜਾ ਕੇ, ਗੋਭੀ ਧਰ ਲਾ। ਇਹ ਫੁੱਲ ਸਿਰਫ ਗੁਰਨੀਤ ਆ ਡੈਡੀ ਨੂੰ ਦੇ ਦਾਂ।
ਆ ਡੈਡੀ ਨੂੰ ਦੇ ਦੋ।
ਇਹਦਾ ਕੀ ਸਾਗ ਬਣਾਉਣਾ ਵਾ?
ਹਾਂ।
ਆ ਲਓ ਬਈ, ਸਾਰਾ ਕੁਝ ਭੰਨੀ ਜੰਨੀ ਆ।
ਮੈਂ ਆਪੇ ਨਾ ਦੇਖੀ, ਤੁਸੀਂ ਮੈਨੂੰ ਸਿਖਾਇਆ ਜੇ।
ਹੁਣ ਨਾ ਇੱਧਰ ਕਾਹਦੇ ਵਿੱਚ ਆ ਉੱਥੇ ਲੱਗ ਜਾਣਗੇ ਕਰੇਲੇ। ਆਹ ਹੋ ਗਿਆ ਸਾਰਾ ਸਾਫ। ਗੰਢਿਆਂ ਨੂੰ ਸਪਰੇਅ ਕਾਹਦੀ ਕਰਨੀ ਹੈ?
ਉਹ ਦੂਜੀ ਉਹ ਤੋਂ ਚੁੱਕੋ ਐਮ ਪੰਤਾਲੀ
ਐਮ ਪੰਤਾਲੀ।
ਬਾਰਾਂ ਗੋਲ ਤੇ ਲੱਗਾ ਇਕੱਠੇ।
ਅੱਛਾ ਅੱਛਾ, ਆ ਵੀ ਥਾਂ ਆਪਾਂ ਬਣਾ ਲਿਆ। ਹੁਣ ਆਪਣੀ ਹੋ ਗਈ ਆ ਜਿਹਨੂੰ ਆਪਾਂ ਲੰਚ ਬ੍ਰੇਕ ਬੋਲ ਸਕਦੇ ਆ ਜਾਂ ਬ੍ਰੇਕਫਾਸਟ। ਆਪਾਂ ਰੋਟੀ ਖਾਣ ਲੱਗੇ, ਰੋਟੀ ਖਾ ਕੇ ਫਿਰ ਬਾਕੀ ਕੰਮ ਕਰਾਂਗੇ। ਥਾਂ ਆਪਣਾ ਜਿਹੜਾ ਬਣ ਚੁੱਕਿਆ ਵਧੀਆ ਆਪਾਂ ਬਣਾ ਲਿਆ ਵਾ, ਤੇ ਹੁਣ ਮੈਂ ਨਾ ਕੰਨ ਲੈਣ ਵਾਸਤੇ ਨੂਰਪੁਰ ਉਸੇ ਨਰਸਰੀ 'ਚ ਚੱਲਿਆ, ਤੇ ਕੰਨ ਲਿਆ ਕੇ ਫਿਰ ਆਪਾਂ ਲਾਉਂਦੇ ਆ।
ਤੇ ਆਹ ਵਾ ਕਣ, ਤੇ ਇਹ ਲੈ ਕੇ ਆਏ ਆਪਾਂ ਹੁਣ ਨੂਰਪੁਰ ਨਰਸਰੀ ਦੇ ਵਿੱਚੋਂ। ਤੇ ਵਧੀਆ ਇਸ ਵਾਰ ਮੋਟਾ ਵਾ ਕਣ, ਘੱਟ ਚੜਿਆ ਵਾ ਤੇ ਜ਼ਿਆਦਾ ਲੱਗਣਾ ਵਾ ਥੋੜ੍ਹੇ ਥਾਂ ਦੇ ਵਿੱਚ ਕਿਉਂਕਿ ਮੋਟਾ ਵਾ। ਇਹਨੂੰ ਆਪਾਂ ਜਿਹੜਾ ਬਣਿਆ ਥਾਂ ਉਹਦੇ ਵਿੱਚ ਲਾਉਂਦੇ ਹਾਂ। ਇੱਕ ਜਗ੍ਹਾ 'ਤੇ ਅੱਜ ਲਾ ਲੈਂਦੇ ਹਾਂ ਅਤੇ ਬਾਕੀ ਜਿਹੜਾ ਉਹ ਕੱਲ੍ਹ ਲਾਵਾਂਗੇ, ਕਿਉਂਕਿ ਟਾਈਮ ਥੋੜ੍ਹਾ ਘੱਟ ਆ ਹੁਣ। ਆਹ ਉਰਲੀ ਜਿਹੜੀ ਜਗ੍ਹਾ ਬਣੀ ਇੱਥੇ ਬਾਅਦ ਵਿੱਚ ਲਾਵਾਂਗੇ, ਪਹਿਲਾਂ ਆਪਾਂ ਪਹਿਲਾਂ ਜਿਹੜੀ ਜਗ੍ਹਾ ਬਣਾਈ ਸੀ ਨਾ ਉਹਦੇ ਵਿੱਚ ਲਾਵਾਂਗੇ। ਇਹਦੇ 'ਚ ਨਹੀਂ ਲਾਵਾਂਗੇ, ਪਹਿਲਾਂ ਪਰਲੀ 'ਚ ਲਾਵਾਂਗੇ। ਇੱਦਾਂ ਲਾਈਨਾਂ ਮਾਰ ਮਾਰ ਕੇ ਅਤੇ ਗੰਢੇ ਲਾਈ ਜਾਣੇ ਆ। ਬੈਠਵੇਂ ਵੀ ਲਾ ਸਕਦੇ ਆ ਅਤੇ ਇਹਨੂੰ ਵੱਟਾਂ 'ਤੇ ਵੀ ਲਾ ਸਕਦੇ ਆ।
ਇੱਥੇ ਇਹ ਇਹ ਆ ਗੰਡਾ ਚੁੱਕ ਕੇ ਨੂੰ ਇੱਥੇ ਲਾ, ਇਹ ਇੱਥੇ ਲੱਗਣ ਵਾਲਾ ਈ। ਹਾਂ,
ਨਵੇਂ ਕਾਸ਼ਤਕਾਰ ਆਏ ਆ।
ਇੱਥੇ ਲਾ।
ਚੰਗੀ ਤਰ੍ਹਾਂ ਨੱਪ ਕੇ ਪਾਣੀ ਨਾ ਇਹ ਲੱਥ ਇਹ ਨਾ ਹੋਵੇ ਬਾਹਰ ਰੁੜ ਜੇ। ਲੈ ਮਿੱਟੀ ਐ ਪਾਉਣ ਡਈ।
ਇੱਕ ਇੱਥੇ ਹੋਰ ਲੱਗਣ ਵਾਲਾ ਈ, ਆ ਵੀ ਲਾ। ਹਾਂ, ਇੱਥੇ ਇੱਥੇ ਲਾ ਉਰੇ। ਹਾਂ, ਇੱਥੇ ਇੱਥੇ। ਚੱਲ ਇਹਨੂੰ ਮਿੱਟੀ ਪਾ ਦੇ, ਨੱਪ ਦੇ ਇਹਨੂੰ। ਹਾਂ, ਚੱਲ ਚੱਲ, ਹੋਰ ਗੰਡੇ ਫੜ, ਹੋਰ ਗੰਡੇ ਹੈਗੇ ਹੁਣ? ਲੈ ਫੜ ਫਿਰ, ਲੈ ਮੈਂ ਤੈਨੂੰ ਦੱਸਾਂ, ਇੱਥੇ ਕਿਆਰੀ ਕੱਢਣ ਵਾਲੀ ਤੇਰੀ।
ਚਲੋ ਵੀ ਅੱਜ ਦਾ ਟਾਸਕ ਹੋ ਗਿਆ ਪੂਰਾ, ਗੰਢੇ ਲੱਗ ਗਏ ਆ। ਤੇ ਚਲੋ ਤੁਹਾਨੂੰ ਸਾਰਿਆਂ ਨੂੰ ਚੈਲੰਜ ਆ ਵੀ ਇੰਨੇ ਗੰਢੇ ਲਾਓ ਤੇ ਫੋਟੋ ਜਾਂ ਵੀਡੀਓ ਪਾਓ। ਬਾਕੀ ਵੀ ਤੇ ਚੈਲੰਜ ਕਰਦੇ ਨਾ ਆਪਾਂ ਕੰਪਲੀਟ, ਆ ਵੀ ਚੈਲੰਜ ਆ। ਗੰਢੇ ਲਾਓ, ਲਾਲ ਗੰਢੇ ਲਾਓ ਤੇ ਚੈਲੰਜ ਕਬੂਲ ਕਰੋ ਵੀ, ਕੰਪਲੀਟ ਕਰੋ ਚੈਲੰਜ।